ਅਹ ਗੁਰੂ ਸਾਹਿਬ ਜੀ ਨੇ ਘੋੜੇ ਨੂੰ ਬੜਾ ਉੱਚਾ ਰੁਤਬਾ ਦਿੱਤਾ। ਕਿੱਥੇ ਦਿੱਤਾ? ਇਹ ਗੁਰੂ ਇਹ ਜੰਗਾਂ ਦੇ ਵਿੱਚ ਘੋੜੇ ਨੂੰ ਵਰਤਿਆ ਜਾਂਦਾ ਸੀ। ਹਾਂ, ਬਿਲਕੁਲ ਵਰਤਿਆ ਜਾਂਦਾ ਸੀ, ਪਰ ਜੰਗੀ ਸਾਧਨਾਂ ਦੇ ਵਿੱਚ ਘੋੜਾ ਇੱਕ ਅਹਿਮ ਰੋਲ ਤਾਂ ਰੱਖਦਾ ਸੀ ਕਿਉਂਕਿ ਉਹ ਮੌਕੇ ਸਾਧਨ ਹੀ ਘੋੜਾ ਸੀ। ਗਲਤੀ ਤੇ ਪਰਦਾ ਪਾਉਣ ਤੇ ਗੁਰਬਾਣੀ ਦੀਆਂ ਉਦਾਹਰਨਾਂ ਦੇਣੀਆਂ, ਗਲਤੀ ਤੇ ਪਰਦਾ ਪਾਉਣ ਤੇ ਇਤਿਹਾਸਿਕ ਹਵਾਲਿਆਂ ਨੂੰ ਗਲਤ ਤਰੀਕਿਆਂ ਦੇ ਨਾਲ ਵਰਤਣਾ, ਇਹ ਤਾਂ ਇਹਨਾਂ ਦੀ ਪੁਰਾਣੀ ਆਦਤ ਹੈ। ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੈ, ਇਹ ਕੋਈ ਨਵੀਂ ਗੱਲ ਥੋੜੀ ਹੈ। ਇਹ ਹੀ ਕਰਦੇ ਆਏ ਨੇ ਤੇ ਇਦਾਂ ਹੀ ਕਰਦੇ ਸੀ ਤੇ ਅੱਗੇ ਕਰਦੇ ਇਦਾਂ ਹੀ ਰਹਿਣਗੇ, ਕਿਉਂਕਿ ਇਹਨਾਂ ਦੀ ਜਿਹੜੀ ਬੁਨਿਆਦ ਨਾ ਝੂਠ ਤੇ ਟਿਕੀ ਹੋਈ ਆ। ਆ ਘੋੜਿਆਂ ਦੇ ਸਮਾਗਮ ਵਾਲੇ ਦੇਖੋ, ਆਪਣੀ ਗਲਤੀ ਨੂੰ ਲੁਕਾਉਣ ਵਾਸਤੇ ਇਹਨਾਂ ਨੇ ਗੁਰਬਾਣੀ ਦੀਆਂ ਉਹ ਪੰਕਤੀਆਂ ਨੂੰ ਯੂਜ਼ ਕੀਤਾ। ਦੇਖੋ, ਗੁਰਬਾਣੀ ਵਿੱਚ ਲਿਖਿਆ ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ। ਦੇਖੋ, ਕਹਿੰਦੇ ਗੁਰਬਾਣੀ ਵਿੱਚ ਲਿਖਿਆ ਹੋਇਆ ਕਿ ਪਸ਼ੂਆਂ ਦਾ ਉਧਾਰ ਕੀਤਾ ਜਾਵੇ। ਮਤਲਬ ਇਸ ਤਰੀਕੇ ਦੇ ਨਾਲ ਆਪਣੇ ਨੂੰ ਇਸ ਤਰੀਕੇ ਦੇ ਨਾਲ ਵਰਤਿਆ ਗਿਆ। ਮਤਲਬ ਤੁ- ਤੁਹਾਨੂੰ ਇਕੱਲੇ ਨੂੰ ਗੁਰਬਾਣੀ ਸਮਝ ਆਈ ਹੈ ਵੀ ਗੁਰਬਾਣੀ ਦੀ ਸਮਝ ਤੁਹਾਨੂੰ ਹੀ ਆਈ ਹੈ ਤੇ ਆ ਮਤਲਬ ਗੁਰਬਾਣੀ ਨੇ ਇਹ ਗੱਲ ਕਹੀ ਆ ਵੀ ਜੇ ਕੋਈ ਪਸ਼ੂ ਮਰ ਜਾਂਦਾ ਘਰ ਵਿੱਚ, ਉਹਦੇ ਉਧਾਰ ਵਾਸਤੇ ਪਾਠ ਰੱਖੋ ਘਰ, ਤੇ ਕਿਸਾਨ ਕਿੱਥੇ ਜਾਣਗੇ? ਜੇ ਤੇਰੇ ਇਸ ਹਵਾਲੇ ਨੂੰ ਵੇਖਿਆ ਜਾਵੇ ਵੀਰੇ, ਤੇ ਕਿਸਾਨ ਦੀਆਂ ਕਿੰਨੀਆਂ ਮੱਝਾਂ ਨੇ, ਠੀਕ ਹੈ ਨਾ? ਇੱਕ ਮੱਝ ਮਰ ਜਾਂਦੀ ਹੈ, ਕਿਤੇ ਕੱਟਾ ਮਰ ਗਿਆ ਤੇ ਕਿਤੇ ਵੱਛਾ ਮਰ ਗਿਆ ਤੇ ਕੁਝ ਕੁਝ ਮਰ ਗਿਆ। ਕਿਸਾਨ ਦਾ ਜੀਵਨ ਤੇ ਇਸੇ ਤਰੀਕੇ ਦੇ ਵਿੱਚ ਇਹ ਨਿਕਲਦਾ ਨਾ, ਇਹੀ ਤਾਂ ਕੰਮ ਕਰਦਾ ਰਹੇਗਾ। ਅੱਜ ਵੱਛੀ ਮਰ ਗਈ ਤਾਂ ਉਹਦਾ ਪਾਠ ਕਰਾ ਲਿਆ, ਤੇ ਕੱਲ ਕੱਟਾ ਮਰ ਗਿਆ ਤਾਂ ਉਹਦਾ ਵਾ- ਪਾਠ ਕਰਾ ਲਿਆ, ਫਿਰ ਉਹਦਾ ਅੰਤਮ ਸ- ਰੱਖ ਲਿਆ। ਠੀਕ ਹੈ, ਤੁਹਾਡਾ ਘੋੜੇ ਦੇ ਨਾਲ ਲਗਾਵ ਸੀ, ਠੀਕ ਹੈ, ਤਾਂ ਤੁਹਾ ਤੁਸੀਂ ਘੋੜੇ ਨੂੰ ਇੱਕ ਪਰਿਵਾਰ ਦਾ ਸਦੱਸਿਆ ਵਾਂਗ ਪਾਲਿਆ ਸੀ, ਠੀਕ ਹੈ, ਪਰ ਹੈ ਤਾਂ ਜਾਨਵਰ ਆ ਨਾ, ਜਾਨਵਰ ਜਾਨਵਰ ਹੀ ਰਹੇਗਾ। ਉਹ ਜਾਨਵਰ ਨੂੰ ਤੁਸੀਂ ਜਿੰਨਾ ਮਰਜ਼ੀ ਪਿਆਰ ਕਰੋਗੇ, ਉਹਨੂੰ ਗੁਰਮਤ ਦੇ ਸਾਂਚੇ ਦੇ ਵਿੱਚ ਫਿੱਟ ਨਹੀਂ ਕੀਤਾ ਜਾ ਸਕਦਾ, ਉਹਨੂੰ ਮਰਿਆਦਾ ਦੇ ਸਾਂਚੇ ਦੇ ਵਿੱਚ ਫਿੱਟ ਨਹੀਂ ਕੀਤਾ ਜਾ ਸਕਦਾ। ਵੀਰੇ, ਤੂੰ ਹਰ ਵਾਰ ਆਪਣੀਆਂ ਸਟੇਜਾਂ ਦੇ ਉੱਤੇ ਇੱਕ ਗੱਲ ਹਮੇਸ਼ਾ ਚੀਕ ਚੀਕ ਕੇ ਕਹਿਣਾ, ਮਰਿਆਦਾ ਦੀ ਗੱਲ ਹੈ ਵੀ ਇੱਥੇ ਮਰਿਆਦਾ ਦੀ ਗੱਲ ਹੋਣੀ ਚਾਹੀਦੀ ਹੈ ਵੀ ਇੱਕ ਵੀਰ ਦੇ ਥੱਪੜ ਵੀ ਮਾਰਿਆ ਸੀ, ਇੱਕ ਪ੍ਰਧਾਨ ਨੂੰ ਵੀ ਰੋਕਿਆ ਸੀ, ਦੇਖੋ ਜੀ ਇੱਥੇ ਗੁਰੂ ਘਰ ਦੀ ਮਰਿਆਦਾ ਹੁੰਦੀ ਹੈ। ਹੁਣ ਆਪਣੀ ਵਾਰੀ ਤੁਹਾਨੂੰ ਸਾਰੀਆਂ ਮਰਿਆਦਾਵਾਂ ਚੇਤੇ ਭੁੱਲ ਗਈਆਂ, ਤੁਹਾਨੂੰ ਸਾਰੀਆਂ ਮਰਿਆਦਾਵਾਂ ਤੁਸੀਂ ਖੂੰਜੇ ਲਾ ਦਿੱਤੀਆਂ। ਤਾਂ ਕੁਝ ਕੁ ਵੀਰ ਉਹਦੀ ਸਪੋਰਟ ਦੇ ਵਿੱਚ ਪਤਾ ਕੀ ਕਹਿ ਰਹੇ ਨੇ? ਦੇਖੋ ਜੀ, ਅਹ ਗੁਰੂ ਸਾਹਿਬ ਜੀ ਨੇ ਘੋੜੇ ਨੂੰ ਬੜਾ ਉੱਚਾ ਰੁਤਬਾ ਦਿੱਤਾ। ਕਿੱਥੇ ਦਿੱਤਾ? ਇਹ ਗੁਰੂ ਇਹ ਜੰਗਾਂ ਦੇ ਵਿੱਚ ਘੋੜੇ ਨੂੰ ਵਰਤਿਆ ਜਾਂਦਾ ਸੀ। ਹਾਂ, ਬਿਲਕੁਲ ਵਰਤਿਆ ਜਾਂਦਾ ਸੀ, ਪਰ ਜੰਗੀ ਸਾਧਨਾਂ ਦੇ ਵਿੱਚ ਘੋੜਾ ਇੱਕ ਅਹਿਮ ਰੋਲ ਤਾਂ ਰੱਖਦਾ ਸੀ ਕਿਉਂਕਿ ਉਹ ਮੌਕੇ ਸਾਧਨ ਹੀ ਘੋੜਾ ਸੀ। ਆਣ ਜਾਣ ਵਾਸਤੇ ਜੰਗਾਂ ਦੇ ਵਿੱਚ ਆਣ ਜਾਣ ਵਾਸਤੇ, ਜੰਗ ਲੜਨ ਵਾਸਤੇ ਘੋੜਾ ਇੱਕ ਸਾਧਨ ਵਧੀਆ ਕਿਉਂ ਸੀ? ਕਿਉਂਕਿ ਉਹ ਜਿਵੇਂ ਅੱਜ ਗੱਡੀਆਂ ਸਾਧਨ ਨੇ, ਉਵੇਂ ਘੋੜਾ ਸੀ, ਹੈਨਾ? ਜਦੋਂ ਪੁਰਾ- ਪੁਰਾਣੇ ਸਮੇਂ ਗੁਰੂ ਕਾਲ ਦੇ ਵੇਲੇ ਜਾਂ ਸਿੱਖਾਂ ਦੇ ਸਮੇਂ ਦੇ ਵਿੱਚ, ਪੁਰਾਣੇ ਸਮੇਂ ਦੇ ਵਿੱਚ ਜ- ਜਾਇਆ ਜਾਵੇ ਤੇ ਘਰਾਂ ਦੇ ਵਿੱਚ ਰੋਸ਼ਨੀ ਨਹੀਂ ਸੀ, ਲਾਈਟਾਂ ਨਹੀਂ ਸਨ ਤੇ ਦੀਵਾ ਜਗਾਇਆ ਜਾਂਦਾ ਸੀ। ਪਰ ਅੱਜ ਤੁਸੀਂ ਐਲ ਈ ਡੀ ਬਲਬ ਵਰਤਦੇ ਹੋ, ਜੇ ਤੁਸੀਂ ਘੋੜਿਆਂ ਵਾਲੀ ਪਰੰਪਰਾ ਜਿੰਦਾ ਰੱਖੀ ਆ, ਤੇ ਤੁਸੀਂ ਲਾਈਟਾਂ ਵਾਲੀ ਪਰੰਪਰਾ ਨੂੰ ਕਿਉਂ ਅਪਣਾਇਆ ਹੋਇਆ? ਲਾਹੋ ਆਪਣੇ ਘਰਾਂ ਦੇ ਵਿੱਚੋਂ ਸਾਰੀਆਂ ਲਾਈਟਾਂ ਦੂਰ ਕਰੋ, ਮੀਟਰ ਲਵਾਓ। ਤੇ ਗੁਰੂ ਸਾਹਿਬ ਜੀ ਵੇਲੇ ਤਾਂ ਦੀਵੇ ਜਗਾਏ ਸਨ, ਜਗਾਏ ਜਾਂਦੇ ਸਨ, ਲਾਲਟੇਨਾਂ, ਮਸ਼ਾਲਾਂ ਜਗਾਏ ਜਾਂਦੇ ਸਨ ਘਰਾਂ ਦੇ ਵਿੱਚ ਰੌਸ਼ਨੀ ਵਾਸਤੇ। ਤੁਸੀਂ ਰੋਸ਼ਨੀ ਵਾਸਤੇ ਐਲਈਡੀ ਬਲਬ ਲਾਏ ਆ। ਸਮਾਗਮ ਜਦੋਂ ਕਰਨਾ ਹੁੰਦਾ, ਤੁਸੀਂ ਗੱਡੀ ਤੇ ਜਾਂਦੇ ਹੋ, ਘੋੜਾ ਘਰੇ ਰੱਖ ਜਾਂਦੇ ਹੋ, ਫਿਰ ਉਦੋਂ ਵੀ ਸਮਾਗਮ ਘੋੜੇ ਤੇ ਜਾਇਆ ਕਰੋ। ਗੁਰੂ ਸਾਹਿਬ ਜੀ ਦੇ ਵੇਲੇ ਦੇ ਵਿੱਚ ਉਹ ਸਾਧਨ, ਜੋ ਜੋ ਸਾਧਨ ਸਨ, ਸਤਿਗੁਰੂ ਜੀ ਨੇ ਉਹ ਸਾਧਨ ਵਰਤੇ। ਘੋੜਾ ਇੱਕ ਸਾਧਨ ਸੀ, ਸਤਿਗੁਰੂ ਜੀ ਨੇ ਵਰਤਿਆ। ਜਿਵੇਂ ਦੀਵਾ ਰੌਸ਼ਨੀ ਦਾ ਸਾਧਨ ਦੀਵਾ ਹੀ ਸੀ, ਤੇ ਸਤਿਗੁਰੂ ਜੀ ਨੇ ਉਹੀ ਵਰਤਿਆ ਰੌਸ਼ਨੀ ਵਾਸਤੇ, ਕੇਵਲ ਰੌਸ਼ਨੀ ਵਾਸਤੇ। ਤੇ ਤੁਸੀਂ ਦੇਖਿਆ ਹੋਵੇਗਾ ਅੱਜ ਵੱਡੇ ਵੱਡੇ ਬਾਬੇ ਜਦੋਂ ਅਖੰਡ ਪਾਠ ਕਰਦੇ ਲਾਗੇ ਦੀਵਾ। ਪੁਰਾਣੇ ਸਮਿਆਂ ਦੇ ਵਿੱਚ ਦੀਵਾ ਇੱਕ ਅਹਿਮ ਰੋਲ ਤਾਂ ਰੱਖਦਾ ਸੀ ਕਿਉਂਕਿ ਸਾਧਨ ਹੀ ਦੀਵਾ ਸੀ ਲਾਈਟ ਦਾ। ਜਦੋਂ ਪਾਠ ਹੋਣਾ, ਜਦੋਂ ਕੋਈ ਘਰ ਵਿੱਚ ਪਾਠ ਕਰਾਇਆ ਜਾਣਾ ਜਾਂ ਜਾਂ ਘਰਾਂ ਵਿੱਚ ਪਾਠ ਕੀਤਾ ਜਾਣਾ, ਉਹਦੇ ਵਿੱਚ ਦੀਵਾ ਕਿਉਂ ਜਗਾਇਆ ਜਾਂਦਾ ਸੀ? ਕਿਉਂਕਿ ਰੋਸ਼ਨੀ ਹੈ ਹੀ ਦੀਵੇ ਦੀ ਸੀ, ਹੋਰ ਤਾਂ ਕੋਈ ਰੋਸ਼ਨੀ ਦਾ ਸਾਧਨ ਹੈਗਾ ਨਹੀਂ ਸੀ, ਲਾਈਟਾਂ ਤਾਂ ਹੈਗੀਆਂ ਨਹੀਂ ਸੀ। ਇਸ ਕਰਕੇ ਘੋੜਾ ਸਾਧਨ ਕਿਉਂ ਸੀ ਜੰਗਾਂ ਦੇ ਵਿੱਚ? ਹੈ ਹੀ ਘੋੜਾ ਇੱਕ ਫੁਰਤੀਲਾ ਜਾਨਵਰ ਹੈ, ਬਹੁਤ ਫੁਰਤੀਲਾ। ਘੋੜਾ ਫੁਰਤੀਲਾ ਜਾਨਵਰ ਹੈ, ਸਾ ਸਵਾਰੀ ਦੇ ਵਿੱਚ ਵਧੀਆ ਵਰਤਿਆ ਜਾ ਸਕਦਾ। ਵੈਸੇ ਸਵਾਰੀ ਦਾ ਸਾਧਨ ਤੇ ਹਾਥੀ ਵੀ ਹੈਗਾ, ਹਾਥੀ ਵੀ ਵਰਤੇਗਾ, ਪ੍ਰਸਾਦੀ ਹਾਥੀ ਦੀ ਆਪਾਂ ਗੱਲ ਕਰਦੇ ਹਾਂ, ਪਰ ਉਹ ਫੁਰਤੀਲਾ ਜਾਨਵਰ ਨਹੀਂ ਨਾ, ਉਹ ਜੰਗਾਂ ਦੇ ਵਿੱਚ ਕੰਮ ਨਹੀਂ ਆ ਸਕਦਾ। ਪਰ ਤੁਹਾਨੂੰ ਕੌਣ ਸਮਝਾਵੇ? ਤੁਸੀਂ ਆਪਣੀ ਗਲਤੀ ਉੱਤੇ ਪਰਦਾ ਪਾਉਣ ਵਾਸਤੇ ਕੁਝ ਵੀ ਕਰ ਸਕਦੇ ਹੋ, ਕੁਝ ਵੀ ਕਰ ਸਕਦੇ। ਜੇ ਉਸ ਵੀਰ ਨੇ ਪੰਕਤੀ ਪਾਈ ਹੈ, ਉਸ ਪੰਕਤੀ ਦੇ ਥੱਲੇ ਪ੍ਰੋਫੈਸਰ ਸਾਹਿਬ ਸਿੰਘ ਨੇ ਅਰਥ ਵੀ ਤਾਂ ਦਿੱਤੇ ਨੇ, ਉਹ ਵੀ ਪੜ੍ਹਨੇ ਚਾਹੀਦੇ ਸੀ ਨਾ। ਪਰ ਉਹ ਪਰ ਅਰਥ ਨਹੀਂ ਨਾ ਪੜ੍ਹਨੇ, ਜੇ ਅਰਥ ਪੜ੍ਹ ਲਏ ਤੇ ਉਹ ਗੱਲ ਉਲਟ ਹੋ ਜਾਣੀ ਇਹਨਾਂ ਤੋਂ। ਮਤਲਬ ਕੀ ਅਸੀਂ ਕਰਨਾ ਕੀ ਚਾਹੁੰਦੇ ਆ ਨਾ? ਤੁਸੀਂ ਕਿਹੜੀ ਪਿਰਤ ਪਾ ਰਹੇ ਹੋ? ਠੀਕ ਹੈ, ਤੁਹਾਡਾ ਉਹ ਘੋੜੇ ਨਾਲ ਲਗਾਵ ਸੀ ਬਹੁਤ, ਤੁਸੀਂ ਪਿਆਰ ਕਰਦੇ ਸੀ, ਉਹ ਗੱਲ ਵੱਖਰੀ ਹੈ, ਪਰ ਮਰਿਆਦਾ ਮਰਿਆਦੇ ਨੂੰ ਵੀ ਚੇਤੇ ਦੇ ਵਿੱਚ ਰੱਖਣਾ ਚਾਹੀਦਾ ਨਾ। ਘੋੜੇ 'ਚ ਜਾਨ ਨਹੀਂ ਹੁੰਦੀ? ਜਾਨ ਘੋੜੇ ਦੇ ਵਿੱਚ ਵੀ ਹੁੰਦੀ ਆ, ਜਾਨ ਮੁਰਗੇ 'ਚ ਵੀ ਹੁੰਦੀ ਆ, ਜਾਨ ਬੱਕਰੇ 'ਚ ਵੀ ਹੁੰਦੀ ਆ, ਜਾਨ ਮੱਝ 'ਚ ਵੀ ਹੁੰਦੀ ਆ, ਗਾਂ 'ਚ ਵੀ ਹੁੰਦੀ ਆ ਤੇ ਵੱਛੇ 'ਚ ਵੀ ਹੁੰਦੀ ਆ। ਤਾਂ ਹੈਰਾਨਗੀ ਦੀ ਗੱਲ ਇਹ ਆ, ਜਿਵੇਂ ਉਹਨਾਂ ਨੇ ਗਾਂ ਨੂੰ ਮਾਤਾ ਮੰਨਿਆ ਹੋਇਆ ਨਾ, ਮੈਂ ਕਹਿ ਰਿਹਾ ਵੀ ਤੁਸੀਂ ਘੋੜੇ ਨੂੰ ਕਿਤੇ ਪਿਓ ਨਾ ਬਣਾ ਲਿਓ ਕਿਤੇ। ਘੋੜਾ ਸਿਰਫ ਇੱਕ ਜਾਨਵਰ ਹੈ, ਮੱਝ ਜਾਨਵਰ ਹੈ, ਗਾਂ ਜਾਨਵਰ ਹੈ, ਠੀਕ ਹੈ, ਵੱਛਾ ਜਾਨਵਰ ਹੈ, ਇਹ ਸਾਰੇ ਜਾਨਵਰ ਨੇ ਤੇ ਜਾਨਵਰਾਂ ਨੂੰ ਜਾਨਵਰ ਰਹਿਣ ਦਿਓ। ਐਵੇਂ ਪੰਥਕ ਨਾ ਬਣਾਏ ਜਾਇਆ ਕਰ ਹਰ ਚੀਜ਼ਾਂ ਨੂੰ। ਮਰਿਆਦਾ ਜੇ ਮਰਿ ਜੇ ਤੁਸੀਂ ਆਹ ਮਰਿਆਦਾ ਨਹੀਂ ਨਾ ਨਿਭਾ ਸਕਦੇ, ਤੇ ਸਟੇਜਾਂ ਤੇ ਚੜ੍ਹ ਚੜ੍ਹ ਕੇ ਉੱਚੀ ਉੱਚੀ ਬਾਹਾਂ ਦੇ ਨਾਲ ਲਲਕਾਰਾ ਮਾਰ ਮਾਰ ਕੇ ਹਾਏ ਮਰਿਆਦਾ ਦਾ ਘਾਣ ਕਰਤਾ, ਹਾਏ ਫਲਾਣੇ ਪ੍ਰਧਾਨ ਨੇ ਮਰਿਆ ਮਰਿਆਦਾ ਦਾ ਘਾਣ ਕਰਤਾ, ਤੁਹਾਨੂੰ ਕੋਈ ਹੱਕ ਨਹੀਂ ਹੈ। ਤੁਸੀਂ ਖੁਦ ਮਰਿਆਦਾ ਦਾ ਘਾਣ ਕਰਦੇ ਹੋ।
ਜਦੋਂ ਤੁਹਾਡੀ ਆਪਣੀ ਵਾਰੀ ਆਉਂਦੀ ਹੈ, ਤੁਸੀਂ ਆਪਣੀ ਮਰਜ਼ੀ ਨਾਲ ਜਦੋਂ ਜਿਹੜੀ ਮਰਜ਼ੀ ਮਰਿਆਦਾ ਬਣਾ ਬਣਾ ਲੈਂਦੇ ਹੋ। ਹਾਂ, ਇਹ ਜੋ ਅਸੀਂ ਕਰ ਰਹੇ ਹਾਂ ਉਹ ਮਰਿਆਦਾ ਆ, ਜੋ ਲੋਕ ਆ ਰਹੇ ਨੇ ਉਹ ਮਰਿਆਦਾ ਦੇ ਉਲਟ ਆ। ਤੁਹਾਡੀ ਮਰਿਆਦਾ ਕਿੱਥੇ ਆ ਫਿਰ? ਕਿਹੜੀ ਮਰਿਆਦਾ ਤੁਸੀਂ ਫੋਲੋ ਕਰਦੇ ਹੋ? ਉਹ ਮਰਿਆਦਾ ਦੱਸੋ। ਕਮਾਲ ਦੀ ਗੱਲ ਆ ਤੁਹਾਡੀ, ਪਰ ਤੁਸੀਂ ਸਮਝਣਾ ਨਹੀਂ। ਕਿਉਂ? ਕਿਉਂਕਿ ਤੁਸੀਂ ਇਹ ਚਾਹੁੰਦੇ ਹੋ ਵੀ ਜੋ ਅਸੀਂ ਕਰ ਰਹੇ ਹਾਂ ਉਹ ਠੀਕ ਹੈ, ਤੁਸੀਂ ਨਹੀਂ ਸਮਝ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।